ਇਹ ਸਾਲਕਣੀ ਦੀ ਅੱਗ ਖੜ ਗਈ ਯਾਰ ਹੈ। ਹਾਏ ਆਹਾ ਹਾ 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 ਹਾ, ਐਤਕੀ ਦਾ ਮੈਨੂੰ ਲੱਗਦਾ ਭਰੂਗੀ ਢੋਲੀ। ਵਧੀਆ ਸੌਂਫ ਸੂਫ ਪਾ ਕੇ, ਅੰਗੂਰ ਅੰਗਾਰ ਪਾ ਕੇ, ਬਹੇੜੇ ਬੂੜੇ ਪਾ ਕੇ ਇਹ ਦਵਾਈ ਤਿਆਰ ਹੋਊ ਦਵਾਈ। ਕਿ ਮੇਰਾ ਸਾਲਕਣਾ ਪ੍ਰਾਹੁਣਾ ਰੋਜ਼ ਕਹਦਿਆ ਕਰਿਆ ਕਿ ਆ ਕੇ ਪਿਆ ਦੋ ਘੁੱਟ ਕ। ਹੁਣ ਜਿੰਨੀ ਮਰਜ਼ੀ ਪੀ ਚੱਲੀ। ਤੇ ਮੇਰੇ ਸਾਲਕ ਨੇ ਠੇਕੇ ਜੇ ਸਾਰੀ ਪਟਾਉਣ ਵਾਲੇ ਹੋ ਰਹੇ ਨੇ। ਇਹ ਚੋਦ ਦੇ ਗੰਦ ਮੰਦ ਪਈ ਜਾਂਦੇ ਨੇ ਚੱਪਲਾਂ ਘੋਲ ਘੋਲ ਕੇ। ਆਹ ਦੇਖ ਬੂਟੀ ਤਿਆਰ ਹੋਈ ਜਾਂਦੀ ਹੈ। ਲੈ ਵੀ ਬਾਬਾ, ਜੈ ਹੋ ਤੇਰੀ ਮਿਰਗਪੁਰੀ ਦੀ। ਜੇ ਐਤਕੀ ਦਾਰੂ ਵਧੀਆ ਨਿਕਲ ਗਈ ਨਾ, ਮੈਂ ਤਾਂ ਪਹਿਲੇ ਤੋੜ ਦੀ ਬਾਬਾ ਤੇਰੇ ਚੜਾ ਕੇ ਜਾਊਂ ਤੜਕੇ। ਨਾਲੇ ਦਾਰੂ ਵੀ ਐਤਕੀ ਤਾਂ ਔਲੇ ਬਹਿੜੇ ਵਾਲੀ ਪਾਈ ਹੋਈ ਆ ਮੇਰੀ। ਅੰਗੂਰ ਐ ਜੜੀ ਬੂਟੀ ਨੇ, ਸਫੇਦ ਮੂਸਲੀ, ਐ ਸਾਰਾ ਸਾਲ ਨਜ਼ਾਰੇ ਲਊਂਗਾ ਮੈਂ।
ਆ ਡੰਗਰਾਂ ਵਾਲੇ ਚੋਂ ਕਾਹਦਾ ਧੂੰਆਂ ਜਿਹਾ ਨਿਕਲੀ ਜਾਂਦਾ?
ਨਿਕਲ ਜੇ ਬਸ।
ਕਿਤੇ ਨੀਰਾ ਨੂਰਾ ਤਾਂ ਨਹੀਂ ਮੱਚ ਗਿਆ? ਵੇ ਬੇੜੀ ਬੈਠੀ ਵਾਲਿਆ, ਵੇ ਇਹ ਕੀ ਕਰਦਾ? ਕੋਲ ਮਿਸਤਰੀ ਲੱਗੇ ਹੋਏ ਨੇ। ਵੇ ਕਿਸੇ ਨੇ ਥਾਣੇ ਇਤਲਾਹ ਦੇਤੀ, ਵੇ ਤੇਰੇ ਚਿੱਤਰ ਕੁੱਟਣਗੇ।
ਭੈਣ ਦੇ ਖਸਮ ਦੀ, ਹੋਰ ਕੋਈ ਇਤਲਾਹ ਦੇਵੇ ਨਾ ਦੇਵੇ, ਤੂੰ ਜ਼ਰੂਰ ਦੇ ਕੇ ਆਵੇਂਗੀ।
ਵੇ ਲੰਬੜ ਫੜਿਆ, ਹਜੇ ਤੱਕ ਨਹੀਂ ਛੁੱਟਿਆ, ਜ਼ਮਾਨਤਾਂ ਨਹੀਂ ਹੋਈਆਂ, ਸਾਰੀ ਜ਼ਮੀਨ ਵਿਕ ਗਈ। ਵੇ ਸ਼ਰਮ ਕਰ ਚੌਰਿਆ।
ਕਿਉਂ ਉੱਚੀ ਬੋਲੀ ਜਾਨੀ ਹੈ? ਕਿਉਂ ਉੱਚੀ ਬੋਲੀ ਜਾਨੀ ਹੈ? ਕਿਸੇ ਨੂੰ ਕੀ ਪਤਾ ਲੱਗੂਗਾ ਵੀ ਅੰਦਰ ਕੋਈ ਬੰਦਾ ਕੀ ਕਰਦਾ ਹੈ?
ਪਤਾ ਕਿਉਂ ਨਹੀਂ ਲੱਗੂਗਾ? ਗੁਸਲਖਾਨੇ ਤੱਕ ਮੁਸਕ ਆਉਂਦਾ ਇਹਦਾ ਮੂਤ ਦਾ।
ਕਿਧਰੇ ਨਹੀਂ ਮੁਸ਼ਕ ਆਉਂਦਾ, ਅੰਦਰ ਵੜ ਜਾ। ਤੁਰ ਜਾ ਅੰਦਰ।
ਹਾਏ ਵੇ ਨਾ ਪੀ ਮੂਤ, ਵੇ ਨਾ ਪੀ, 4 ਮਹੀਨੇ ਹੋਰ ਕੱਟ ਜਾਏਗਾ। ਤੈਨੂੰ 50 ਵਾਰ ਕਿਹਾ ਵੇ ਨਾਮ ਸ਼ਬਦ ਲੈ ਲਾ। ਮੇਰੇ ਸਾਰੇ ਲਾਣੇ ਨੇ ਨਾਮ ਸ਼ਬਦ ਲਿਆ ਪ੍ਰੇਮੀਆਂ ਦੇ। ਵੇ ਡੁੱਬ ਕੇ ਮਰਨਿਆ, ਸ਼ਰਮ ਕਰ ਲੈ।
ਤੇਰੀ ਭੈਣ ਨੂੰ ਗੜਾਵਾਂ ਤੇਰੇ ਖਾਨਦਾਨ ਦੀ ਨਾਲੇ ਤੇਰੇ ਨਾਮ ਸ਼ਬਦ ਦੇਣ ਵਾਲੇ ਦੀ ਨੂੰ ਹੈ।
ਆਪ ਵੀ ਮਰੇਗਾ।
ਭੈਣ ਦੇ ਖਸਮ ਸਾਰੇ ਪੀਨੋ ਲੁਕ ਲੁਕ ਕੇ। ਆ ਤੇਰਾ ਵਾਲਾ ਭਾਈ ਆਉਂਦਾ ਹੁੰਦਾ, ਉਹ ਕਹਿੰਦਾ ਜੀਜਾ ਦਵਾਈ ਪਿਆ ਦੇ, ਜੀਜਾ ਮਾੜੀ ਜਿਹੀ ਬੂਟੀ ਪਿਆ ਦੇ। ਭੈਣ ਦੀ ਖਸਮ ਦੇ ਸਾਲੇ, ਤੁਰ ਜਾ ਇੱਥੋਂ।
ਆਪ ਵੀ ਮਰੇਗਾ ਤੇ ਸਾਨੂੰ ਵੀ ਮਰਵਾਏਗਾ।
ਚੋਦੀ ਰੌਲਾ ਪਈ ਜਾਂਦੀ ਹੈ। ਵਗ ਜਾ।
ਨੋਹਾਂ ਜਵਾਈਆਂ ਵਾਲਾ ਹੋ ਗਿਆ।
ਵਗ ਜਾ।
ਡੁੱਬ ਕੇ ਮਰਨੇ ਨੂੰ ਸ਼ਰਮ ਨਹੀਂ ਆਉਂਦੀ, ਦਾਰੂਆਂ ਕੱਢਦਾ।
ਭੈਣ ਦੇ ਖਸਮ ਦੀ, ਹੌਲੀ ਬੋਲ ਪਾ ਹੌਲੀ, ਕੰਧਾਂ ਨੀਵੀਆਂ ਨੇ ਹੈ, ਕਿਉਂ ਲੋਕਾਂ ਨੂੰ ਪਤਾ ਲਵਾਵੇਂਗੀ? ਵਗ ਜਾ, ਮਰ ਜਾ ਅੰਦਰ।
ਲੋਕਾਂ ਨੂੰ ਪਤਾ ਲੱਗੂਗਾ ਹੀ। ਇਹਨੂੰ ਪਹਿਲਾਂ ਤਾਂ ਭੰਨਾ ਮੈਂ।
ਤੇਰੀ ਭੈਣ ਨੂੰ ਗੜਾਵਾਂ ਤੇਰੀ ਨੂੰ, ਲਾ ਹੱਥ ਤੇਰੀ ਨੂੰ। ਮੈਂ ਕਹੀ ਨਾ ਕਾਹਨੂੰ ਕਾਹਨੂੰ, ਸਾਰੀ ਸਿਰੇ ਸਿਰ ਚੜੀ ਜਾਂਦੀ ਐ। ਭੈਣ ਦੇ ਯਾਰ ਦੀ ਮਸਾਂ ਮੈਂ ਦਾਰੂ ਪਾਈ ਐ, ਕੁੜੀ ਚੋ ਦੀ ਹੋਰੇ ਗੱਲਾਂ ਕਰੀ ਜਾਊਗੀ ਵੀ ਦੱਸ ਬੰਦਾ ਗੋਲੀਆਂ ਵਾਲੀ ਦਾਰੂ ਕਿਵੇਂ ਪੀ ਲੂਗਾ।
ਦਾਰੂ ਦੀਆਂ ਭੱਠੀਆਂ ਲਾ ਕੇ ਘਰੇ ਬਹਿ ਜਾਂਦਾ, ਘਰੇ ਕਿਹਦਾ ਭਲਾ ਹੋਊਗਾ ਆਪੇ।